ਐਮ ਐਲ ਏ ਸਾਹਿਬ ਤਾਂ ਡਰ ਹੀ ਗਏ। ਆਜੋ ਜੀ, ਦਿਖਾਉਣੇ ਆ ਤੁਹਾਨੂੰ ਬਠਿੰਡਾ ਦੇ ਰਾਮਾਂ ਮੰਡੀ ਦਾ ਦਸਹਿਰਾ। ਦੇਖੋ ਰੌਣਕਾਂ ਤੁਸੀਂ, ਬਹੁਤ ਜ਼ਿਆਦਾ ਇਕੱਠ ਹੈ ਕਹਿੰਦੇ। ਉਹ ਆਉਂਦੀ ਹੈ ਸੈਨਾ, ਦੇਖੋ ਜਮਾਂ ਮੱਛਰੇ ਫਿਰਦੇ ਆ ਕਹਿੰਦੇ। ਯੁੱਧ ਦੀ ਪੂਰੀ ਤਿਆਰੀ ਹੈ। ਰਾਮ ਦੀ ਸੈਨਾ ਵੀ ਫਿਰਦੀ ਹੈ, ਇੱਧਰ ਰਾਵਣ ਦੀ ਸੈਨਾ ਆ ਗਈ। ਮਸਲਾ ਭਖ ਗਿਆ ਕਹਿੰਦੇ, ਦੇਖੀ ਜਾਂਦੀ ਆ ਹੁਣ। ਉਹ ਮਾਰੀ ਗਦਾ। ਹਜੇ ਤਾਂ ਸ਼ੁਰੂਆਤ ਆ ਕਹਿੰਦੇ ਤੇ ਮਸਲਾ ਭਖੂਗਾ ਹੌਲੀ ਹੌਲੀ, ਤੇ ਕਦੇ ਕਦੇ ਇਹ ਸੱਚੀ ਮੁੱਚੀ ਵੀ ਹੋ ਜਾਂਦੇ ਹੁੰਦੇ ਆ ਗੁੱਸੇ 'ਚ। ਵੀਡੀਓ ਚੰਗੀ ਲੱਗਦੀ ਹੁੰਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਆਪਣੇ YouTube ਤੇ Vindu Talwandi ਤੇ Facebook ਤੇ ਵੀ Vindu Talwandi ਨੂੰ ਫੋਲੋ ਜ਼ਰੂਰ ਕਰਿਓ। ਦੇਖੋ ਜੀ, ਇਕੱਠ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਇਕੱਠ ਹੈ ਤੇ ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਆ, ਕਿਉਂਕਿ ਭਗਦੜ ਮੱਚਣ ਦਾ ਪੂਰਾ ਡਰ ਹੁੰਦਾ।
ਹੈਲੋ, ਇਹ ਮੇਰੇ ਵੀਰ ਵਿਚਾਲੇ ਖੜੇ ਆ ਪਲੀਜ਼।
ਸੀਤੇ ਮੂਲੀ ਹੈ ਕਿਸ ਖੇਤ ਦੀ ਮੂਲੀ ਹੈ ਨਾ ਖੇਤ।
नीच अभिमानी वालों का हाल जाने वाले अपने स्वामी पे आती है, तेरी क्या मजाल है? भूल गया दो जन्म पहले का ध्यान कर कि तू भी तो द्वारपाल था।
ਭਖ ਗਿਆ ਜੀ ਕਹਿੰਦੇ ਮੈਦਾਨ ਪੂਰਾ, ਯੁੱਧ ਹੋਣ ਵਾਲਾ ਹੁਣ ਪੂਰੇ ਤਗੜੇ ਲੈਵਲ ਤੇ। ਲੈ ਜੀ ਆ ਗਈ ਰਾਵਣ ਦੀ ਸੈਨਾ ਤੇ ਉਧਰੋਂ ਰਾਮ ਦੀ ਸੈਨਾ ਵੀ ਤਿਆਰ ਆ, ਹਨੂਮਾਨ ਜੀ ਵੀ। ਦੇਖੋ ਜੀ, ਹੁਣ ਦਿਖਾਉਣੇ ਆ ਤੁਹਾਨੂੰ ਅਸਲੀ ਯੁੱਧ। ਕੇਰਾਂ ਤਾਂ ਸਰੀਰ ਹੀ ਗਰਮ ਕਰਦੇ ਆ।
पूछने में कोई बुराई नहीं, जो चाहे संभाल कर, परंतु अपनी चेष्टा संभाल कर। मैं मैं कौशल ऋषि की अनाथ कन्या हूँ। अभिमानी, तीनों कालों का हाल जानने वाले अपने स्वामी से आंख मिलाने, तेरी क्या मजाल है? भूल गया दो जन्म पहले का ध्यान कर, आखिर तू भी तो उसी बहन की जोड़ी का दोस्त था।
ਬਸ ਹੁਣ ਕੁਝ ਹੀ ਸਮੇਂ ਦੇ ਵਿੱਚ ਐਮ ਐਲ ਏ ਬਲਜਿੰਦਰ ਕੌਰ ਜੀ ਆ ਰਹੇ ਆ ਤੇ ਉਹਨਾਂ ਤੋਂ ਬੁੱਤਾਂ ਨੂੰ ਅੱਗ ਲਵਾਈ ਜਾਊਗੀ। ਫੇਰ ਦੇਖਿਓ ਪੈਂਦੇ ਪਟਾਕੇ। ਲਓ ਜੀ, ਰਾਵਣ ਦੀ ਸੈਨਾ ਕਹਿੰਦੇ ਢੇਰ ਕਰਤੀ ਤੇ ਬਸ ਰਾਵਣ ਰਹਿ ਗਿਆ ਇਕੱਲਾ ਮਚਾਉਣ ਵਾਲਾ ਹੁਣ। ਤੇ ਦੇਖਿਓ ਹੁਣ ਪੈਂਦੇ ਪਟਾਕੇ। ਆਹ ਪਏ ਆ ਲੱਦੇ। ਇਹ ਦੇਖੀ ਜਾਂਦੀ ਆ ਹੁਣ। ਇਹ ਤਾਂ ਸੱਚੀ ਹੋ ਗਏ। ਉਹ ਤੇਰੀ ਉਹ ਦੇਖਿਓ ਓਏ, ਲੈ ਵੀ ਮਿੱਤਰੋ, ਇਹ ਤਾਂ ਸੱਚੀ ਹੋ ਗਏ ਗਰਮ।
ਪਿੱਛੇ ਜੋ ਰਾਮ ਤੇ ਰਾਵਣ ਦਾ ਯੁੱਧ ਚੱਲ ਪਿਆ ਬਈ, ਪਿੱਛੇ ਪਿੱਛੇ ਹੋ ਜਾਓ।
ਇੱਧਰ ਰਾਮ ਤੇ ਰਾਵਣ ਵੀ ਚੱਲ ਪਿਆ ਯੁੱਧ।
ਹਾਂ, ਰਾਮ ਤੇ ਰਾਵਣ ਦਾ ਯੁੱਧ ਚੱਲ ਪਿਆ।
ਹੁਣ ਪਤਾ ਲੱਗੂ ਕਿਹੜਾ ਤਕੜਾ। ਲਓ ਜੀ, ਮੁਕਾਬਲਾ ਪੂਰਾ ਚੋਟੀ ਦਾ, ਰਾਮ ਤੇ ਰਾਵਣ। ਰਾਵਣ ਦੀ ਸੈਨਾ ਸਿੱਟਦੀ।
ਐਮ ਐਲ ਏ ਸਾਹਿਬ ਪਹੁੰਚ ਚੁੱਕੇ ਆ ਜੀ ਗਰਾਊਂਡ ਦੇ ਵਿੱਚ। ਬਸ ਹੁਣ ਅਗਨੀ ਲਾ ਕੇ ਤਾਂ ਸ਼ੁਰੂਆਤ ਕਰਨਗੇ। ਦੇਖੋ ਤੁਸੀਂ ਹੁਣ ਹੋ ਗਈ ਤਿਆਰੀ ਜੀ। ਐਮ ਐਲ ਏ ਸਾਹਿਬ ਤਾਂ ਡਰ ਹੀ ਗਏ, ਕਹਿੰਦੇ ਆਪ ਹੀ ਲਾ ਦਿਓ। ਲਓ ਜੀ, ਹੁਣ ਪੈਣਗੇ ਪਟਾਕੇ। ਹੁਣ ਕਰਦੇ ਹਾਂ ਸਮਾਪਤੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।